ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਹੈ? ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ, ਤੇ ਅਸੀਂ ਵੀ ਸਾਰੇ ਠੀਕ ਠਾਕ ਹਾਂ। ਤੇ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਜਿਹੜਾ ਵਾ ਉਹ weight loss ਬਾਰੇ ਇੱਕ ਡਰਿੰਕ ਲੈ ਕੇ ਆਈ ਹਾਂ, ਜਿਹਦੇ ਨਾਲ ਹੁਣ ਸਰਦੀਆਂ ਦਾ ਸੀਜ਼ਨ, ਮੇਨਲੀ ਗੱਲ ਕੀ ਹੈ ਕਿ ਇਹ ਸਰਦੀਆਂ ਦੇ ਸੀਜ਼ਨ ਵਾਸਤੇ ਇਹ ਜਿਹੜੀ ਮੈਂ ਡਰਿੰਕ ਤੁਹਾਡੇ ਨਾਲ ਦੱਸ ਰਹੀ ਹਾਂ, ਇਹ ਬੈਸਟ ਡਰਿੰਕ ਆ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਵੀਡੀਓ ਕਿਸ ਤਰੀਕੇ ਦੀ ਲੱਗੀ। ਤੇ ਜੋ ਵੀ ਅਸੀਂ ਤੁਹਾਡੇ ਨਾਲ ਡਰਿੰਕ ਜਿਹੜੀ ਆ ਮੈਂ ਸ਼ੇਅਰ ਕਰਨ ਜਾ ਰਹੀ ਹਾਂ, ਇਹ ਮੈਂ ਖੁਦ ਜਿਹੜੀ ਆ ਆਪਣੇ ਆਪ ਤੇ ਟਰਾਈ ਕੀਤੀ ਹੋਈ ਆ। ਤੇ ਜਦ ਵੀ ਮੇਰਾ weight gain ਹੁੰਦਾ, ਸਰਦੀਆਂ ਦੇ ਵਿੱਚ ਮੋਸਟਲੀ weight gain ਹੁੰਦਾ ਹੀ ਹੁੰਦਾ ਹੈ, ਕਿਉਂਕਿ ਸਰਦੀਆਂ ਦੇ ਵਿੱਚ ਇੱਕ ਤਾਂ ਚਾਹ ਜ਼ਿਆਦਾ ਪੀਤੀ ਜਾਂਦੀ ਆ, ਫਿਰ ਕੋਈ ਨਾ ਕੋਈ ਪਾਰਟੀ ਫੰਕਸ਼ਨ ਕੁਛ ਨਾ ਕੁਛ ਜਿਹੜਾ ਵਾ ਉਹ ਚੱਲਿਆ ਰਹਿੰਦਾ ਹੈ। ਤੇ ਪਾਰਟੀ ਫੰਕਸ਼ਨ ਵਗੈਰਾ ਦੇ ਉੱਤੇ ਫਿਰ ਕੀ ਆ, ਕੁਛ ਨਾ ਕੁਛ ਹੈਵੀ ਤਲਿਆ ਭੁੰਨਿਆ ਖਾਧਾ ਜਾਂਦਾ ਹੈ। ਤੇ ਸਰਦੀਆਂ ਦੇ ਵਿੱਚ ਸਾਨੂੰ ਜੰਕ ਫੂਡ ਇਹੋ ਜਿਹੀਆਂ ਚੀਜ਼ਾਂ ਵੀ ਜਿਹੜੀਆਂ ਟੇਸਟੀ ਲੱਗਦੀਆਂ, ਘਰ ਦੇ ਵਿੱਚ ਖੋਏ ਦੀਆਂ ਪਿੰਨੀਆਂ, ਅਲਸੀ ਦੀਆਂ ਪਿੰਨੀਆਂ, ਬੇਸਨ, ਇਹ ਕੁਛ ਨਾ ਕੁਛ ਜਿਹੜਾ ਖਾਣ ਪੀਣ ਨੂੰ ਵੀ ਮਿਲਦਾ ਰਹਿੰਦਾ ਹੈ। ਤੇ ਇਹਦੇ ਨਾਲ ਸਾਡਾ ਜਿਹੜਾ ਵਾ weight ਵਾ ਉਹ ਗੇਨ ਹੁੰਦਾ ਹੀ ਹੁੰਦਾ ਹੈ। ਤੇ ਅਸੀਂ ਕਿਸ ਤਰੀਕੇ ਦੇ ਨਾਲ ਜਿਹੜਾ ਆਪਣਾ ਸਰਦੀਆਂ ਦੇ ਵਿੱਚ weight ਜੇ ਅਸੀਂ ਘਟਾ ਨਹੀਂ ਸਕਦੇ ਤਾਂ ਉਹਨੂੰ ਮੇਨਟੇਨ ਕਿਵੇਂ ਰੱਖ ਸਕਦੇ ਹਾਂ, ਇਹਦੇ ਵਾਸਤੇ ਅੱਜ ਮੈਂ ਇੱਕ ਡਰਿੰਕ ਲੈ ਕੇ ਆਈ ਹਾਂ, ਜਿਹੜੀ ਕਿ ਦਿਨ ਦੇ ਵਿੱਚ ਤੁਸੀਂ ਜਿਹੜੀ ਆ ਥੋੜ੍ਹੀ ਥੋੜ੍ਹੀ ਕਰਕੇ, ਇਹ ਨਹੀਂ ਕਿ ਮੈਂ ਕਹਿੰਦੀ ਕਿ ਤੁਸੀਂ ਸਵੇਰ ਦੇ ਟਾਈਮ ਹੀ ਇੱਕੋ ਵਾਰੀ ਪੀ ਲਓ ਫਿਰ ਜਾਂ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਪੀ ਲਓ। ਇਹਨੂੰ ਬਣਾ ਕੇ ਤੁਸੀਂ ਰੱਖ ਲਓ ਤੇ ਦਿਨ ਦੇ ਵਿੱਚ ਥੋੜ੍ਹਾ ਥੋੜ੍ਹਾ ਸਿਪ ਸਿਪ ਕਰਕੇ ਤੁਸੀਂ ਇਹਨੂੰ ਪੀਂਦੇ ਰਹੋ। ਤੇ ਇੱਕ ਦਿਨ ਦੇ ਵਿੱਚ ਇੱਕ ਲੀਟਰ ਇਹ ਡਰਿੰਕ ਤੁਸੀਂ ਖਤਮ ਕਰ ਦਿਓ ਤੇ ਇਹਦੇ ਨਾਲ ਤੁਹਾਡਾ ਜਿਹੜਾ ਵਾ ਬਾਡੀ ਡੀਟੌਕਸ ਹੋ ਜਾਏਗੀ ਤੇ ਤੁਹਾਡਾ ਜਿਹੜਾ weight ਵਾ ਉਹ ਘਟੇਗਾ ਤਾਂ ਘਟੇਗਾ ਹੀ, ਤੇ ਨਹੀਂ ਤਾਂ ਤੁਹਾਡਾ weight gain ਨਵੀਂ ਜਿਹੜਾ ਵਾ ਨਵਾਂ weight ਨਹੀਂ ਵਧੇਗਾ। ਤੇ ਇਹ ਤੁਹਾਡਾ weight lose ਕਰਨ ਵਿੱਚ ਹੈਲਪ ਕਰਦੀ ਹੈ। ਤੇ ਤੁਹਾਡਾ ਮਹੀਨੇ ਦੇ ਵਿੱਚ ਜੇ ਤੁਸੀਂ ਪੂਰੇ ਪ੍ਰੋਪਰ ਡਾਈਟ ਦੇ ਨਾਲ ਤੇ ਇਸ ਚੀਜ਼ ਨੂੰ, ਡਰਿੰਕ ਨੂੰ ਪੀ ਕੇ ਤੁਸੀਂ ਜੇ ਕੋਈ ਵੀ ਫਾਲਤੂ ਦੀਆਂ ਚੀਜ਼ਾਂ ਜਿਹੜੀਆਂ ਜੰਕ ਫੂਡ ਜਾਂ ਤੁਸੀਂ ਮਿੱਠੇ ਵਾਲੀਆਂ ਚੀਜ਼ਾਂ ਨਾ ਖਾਓਗੇ ਤਾਂ ਤੁਹਾਡਾ ਪੰਜ ਤੋਂ ਛੇ ਕਿਲੋ ਭਾਰ ਇਸ ਸਰਦੀਆਂ ਦੇ ਵਿੱਚ, ਇਸ ਮੰਥ ਦੇ ਵਿੱਚ ਤੁਹਾਡਾ ਘਟੇਗਾ ਹੀ ਘਟੇਗਾ। ਤੇ ਇਹ ਡਰਿੰਕ ਕਿਵੇਂ ਤਿਆਰ ਕਰਨੀ ਹੈ, ਤੇ ਇਹਦੇ ਵਾਸਤੇ ਸਾਨੂੰ ਸਭ ਤੋਂ ਪਹਿਲਾਂ ਚਾਹੀਦਾ ਹੈ ਜੀ ਸੌਂਫ। ਸੌਂਫ ਜਿਹੜੀ ਆ ਉਹ ਬਿਊਟੀ ਹਾਰਮੋਨਸ ਦੇ ਨਾਲ ਜਿਹੜੀ ਆ ਭਰਪੂਰ ਹੁੰਦੀ ਆ। ਇਹ ਜਦੋਂ ਅਸੀਂ ਸੌਂਫ ਖਾਂਦੇ ਆ ਜਾਂ ਸੌਂਫ ਦਾ ਪਾਣੀ ਪੀਂਦੇ ਆ, ਇਹ ਸਾਡੀ ਜਿਹੜੀ ਬਿਊਟੀ ਹਾਰਮੋਨਸ ਨੂੰ ਪ੍ਰੋਡਿਊਸ ਕਰਦੀ ਆ, ਸਾਡੇ ਫੇਸ ਤੇ ਗਲੋ ਲਿਆਉਣ ਦਾ ਕੰਮ ਕਰਦੀ ਆ ਤੇ ਸਾਡੀ ਬਿਊਟੀ ਹੋਰ ਜਿਹੜੀ ਆ ਉੱਭਰ ਕੇ ਸਾਹਮਣੇ ਆਉਂਦੀ ਆ। ਇਹਦਾ ਅਸੀਂ ਲੈਣਾ ਹੈ ਜੀ ਇੱਕ ਚਮਚ। ਇਹਦੇ ਨਾਲ ਅਸੀਂ ਹੋਰ ਕੀ ਲੈਣਾ ਹੈ? ਅਸੀਂ ਲੈਣਾ ਹੈ ਜੀਰਾ। ਜੀਰਾ ਸਾਡਾ ਜਿਹੜਾ ਡਾਈਜੈਸ਼ਨ ਸਿਸਟਮ ਆ ਉਹਨੂੰ ਜਿਹੜਾ ਵਾ ਬੂਸਟ ਕਰਨ ਵਿੱਚ ਹੈਲਪ ਕਰਦਾ ਹੈ। ਅਸੀਂ ਕੋਈ ਵੀ ਚੀਜ਼ ਖਾਂਦੇ ਆ ਉਹਨੂੰ ਡਾਈਜੈਸਟ ਕਰਨ ਵਿੱਚ ਹੈਲਪ ਕਰਦਾ ਹੈ। ਤੇ ਇਹਦਾ ਵੀ ਅਸੀਂ ਜਿਹੜਾ ਵਾ ਇੱਕ ਚਮਚ ਲੈਣਾ ਹੈ। ਇਸ ਤੋਂ ਇਲਾਵਾ ਹੋਰ ਸਾਨੂੰ ਚਾਹੀਦਾ ਹੈ ਜੀ ਅਜਵਾਇਣ। ਅਜਵਾਇਣ ਜਿਹੜੀ ਆ ਉਹ ਵੀ ਸਾਡੇ ਪੇਟ ਨੂੰ ਜਿਹੜਾ ਵਾ, ਸਾਡੇ ਪੇਟ 'ਚ ਦਰਦ ਹੁੰਦਾ ਹੈ ਤਾਂ ਅਸੀਂ ਕਹਿੰਦੇ ਹਾਂ ਕਿ ਅਜਵਾਇਣ ਲੈ ਲਓ।
ਜਾਂ ਸਾਡੇ ਪੇਟ ਵਿੱਚ ਅਸੀਂ ਜੋ ਕੋਈ ਕਦੀ ਐਕਸਟਰਾ ਪਾਣੀ ਪੀ ਲੈਂਦੇ ਹਾਂ, ਇਹ ਸਾਡੇ ਬਾਡੀ ਵਿੱਚੋਂ ਐਕਸਟਰਾ ਪਾਣੀ ਜਿਹੜਾ ਉਹਨੂੰ ਸੋਖਣ ਵਿੱਚ ਹੈਲਪ ਕਰਦੀ ਹੈ ਤੇ ਸਾਡੇ ਡਾਈਜੈਸ਼ਨ ਨੂੰ ਠੀਕ ਕਰਨ ਵਿੱਚ ਹੈਲਪ ਕਰਦੀ ਹੈ। ਤੇ ਇਸ ਕਰਕੇ ਸਾਨੂੰ ਸੌਂਫ, ਜੀਰਾ, ਅਜਵਾਇਨ ਇਹ ਤਿੰਨ ਚੀਜ਼ਾਂ ਅਸੀਂ ਲੈ ਲੈਣੀਆਂ ਹੈ। ਤਿੰਨਾਂ ਦਾ ਅਸੀਂ ਜਿਹੜਾ ਵਾ ਇੱਕ ਇੱਕ ਚਮਚ ਲੈਣਾ ਹੈ। ਇਹਨਾਂ ਤਿੰਨਾਂ ਨੂੰ ਅਸੀਂ ਇੱਕ ਇੱਕ ਚਮਚ ਲੈ ਕੇ ਰਾਤ ਨੂੰ ਅਸੀਂ ਇੱਕ ਲੀਟਰ ਪਾਣੀ ਲੈਣਾ ਹੈ। ਤੁਸੀਂ ਧਿਆਨ ਰੱਖਣਾ ਕਿ ਇੱਕ ਲੀਟਰ ਪਾਣੀ ਲੈਣਾ ਹੈ। ਜੇ ਤੁਸੀਂ ਤਿੰਨਾਂ ਦਾ ਇੱਕ ਇੱਕ ਚਮਚ ਲੈਣਾ ਹੈ ਤੇ ਪਾਣੀ ਵੀ ਇੱਕ ਲੀਟਰ ਹੋਣਾ ਚਾਹੀਦਾ ਹੈ। ਜੇ ਤੁਸੀਂ ਇੱਕ ਗਲਾਸ ਹੀ ਬਣਾਉਣਾ ਹੈ ਤਾਂ ਫਿਰ ਤੁਸੀਂ ਇਹਦਾ ਚਮਚ ਦਾ ਚੌਥਾ ਹਿੱਸਾ ਲੈ ਸਕਦੇ ਹੋ। ਤੇ ਮੈਂ ਤੁਹਾਨੂੰ ਇਹ ਇਹੋ ਐਡਵਾਈਸ ਕਰਾਂਗੀ ਕਿ ਤੁਸੀਂ ਇੱਕ ਲੀਟਰ ਬਣਾ ਕੇ ਰੱਖ ਲਓ ਤੇ ਉਸ ਇੱਕ ਲੀਟਰ ਨੂੰ ਤੁਸੀਂ ਘੁੱਟ-ਘੁੱਟ ਕਰਕੇ ਸਾਰੇ ਦਿਨ ਦੇ ਵਿੱਚ ਸਵੇਰ ਤੋਂ ਲੈ ਕੇ ਨਾਈਟ ਸੌਣ ਤੱਕ ਤੁਸੀਂ ਇੱਕ ਲੀਟਰ ਪਾਣੀ ਆਰਾਮ ਦੇ ਨਾਲ ਖਤਮ ਹੋ ਜਾਂਦਾ ਹੈ। ਤੇ ਤੁਸੀਂ ਇੱਕ ਲੀਟਰ ਪਾਣੀ ਦੇ ਵਿੱਚ ਇਹਨੂੰ ਭਿਉਂ ਕੇ ਰਾਤ ਨੂੰ ਰੱਖ ਦੇਣਾ ਹੈ। ਜਦੋਂ ਤੁਸੀਂ ਮਾਰਨਿੰਗ ਉੱਠਣਾ ਹੈ, ਇਸ ਇੱਕ ਲੀਟਰ ਪਾਣੀ ਨੂੰ ਤੁਸੀਂ ਬੋਇਲ ਕਰਨਾ ਹੈ, ਇੱਕ ਉਬਾਲ ਦਵਾਉਣਾ ਹੈ, ਕਿਉਂਕਿ ਰਾਤ ਨੂੰ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਵਾ ਉਹ ਪਾਣੀ ਵਿੱਚ ਭਿੱਜੀਆਂ ਹੁੰਦੀਆਂ ਨੇ ਤੇ ਆਪਣਾ ਅਸਰ ਜਿਹੜਾ ਪਾਣੀ ਵਿੱਚ ਛੱਡ ਦਿੰਦੀਆਂ ਨੇ। ਇਸ ਕਰਕੇ ਤੁਹਾਨੂੰ ਜ਼ਿਆਦਾ ਬੋਇਲ ਕਰਨ ਦੀ ਲੋੜ ਨਹੀਂ ਹੈਗੀ। ਤੁਸੀਂ ਇੱਕ ਲੀਟਰ ਪਾਣੀ ਦੇ ਵਿੱਚ ਇਹਨਾਂ ਤਿੰਨਾਂ ਚੀਜ਼ਾਂ ਨੂੰ ਇੱਕ ਇੱਕ ਚਮਚ ਨੂੰ ਜਦੋਂ ਬੋਇਲ ਕਰ ਲਿਆ ਤੇ ਫਿਰ ਤੁਸੀਂ ਇਹਨੂੰ ਛਾਣ ਕੇ ਤੇ ਤੁਸੀਂ ਇੱਕ ਬੋਟਲ ਦੇ ਵਿੱਚ ਭਰ ਕੇ ਰੱਖ ਲਓ। ਬੋਟਲ ਦੇ ਵਿੱਚ ਰੱਖ ਲਓ, ਜਿਹਦੇ ਵਿੱਚ ਜਿਹੜੀ ਥਰਮੋਸ ਹੁੰਦੀ ਹੈ, ਜਿਹਦੇ ਵਿੱਚ ਪਾਣੀ ਜਿਹੜਾ ਵਾ ਉਹ ਗਰਮ ਰਹਿੰਦਾ ਹੈ, ਤੁਸੀਂ ਉਹਦੇ ਵਿੱਚ ਭਰ ਕੇ ਰੱਖ ਲਓ। ਤਾਂ ਤੁਸੀਂ ਹਰ ਅੱਧੇ ਅੱਧੇ ਘੰਟੇ ਬਾਅਦ, ਪੰਦਰਾਂ ਮਿੰਟ ਬਾਅਦ, ਵੀਹ ਮਿੰਟ ਬਾਅਦ, ਜਦੋਂ ਵੀ ਤੁਹਾਨੂੰ ਯਾਦ ਆਉਂਦਾ ਹੈ, ਤੁਸੀਂ ਕਿਚਨ 'ਚ ਜਾਂਦੇ ਹੋ ਜਾਂ ਤੁਸੀਂ ਆਪਣੇ ਬੈੱਡਰੂਮ 'ਚ ਰੱਖ ਲਓ, ਜਿੱਥੇ ਵੀ ਤੁਸੀਂ ਸਾਰਾ ਦਿਨ ਅਵੇਲੇਬਲ ਰਹਿੰਦੇ ਹੋ, ਉੱਥੇ ਤੁਸੀਂ ਇਸ ਪਾਣੀ ਨੂੰ ਰੱਖ ਲਓ। ਆਉਂਦੇ ਜਾਂਦੇ ਤੁਸੀਂ ਇਹ ਪਾਣੀ ਜਿਹੜਾ ਇੱਕ ਲੀਟਰ ਵਾ ਘੁੱਟ-ਘੁੱਟ ਕਰਕੇ ਤੁਸੀਂ ਸਾਰੇ ਦਿਨ 'ਚ ਖਤਮ ਕਰ ਦੇਣਾ। ਤੁਸੀਂ ਦੇਖਿਓ ਦੂਜੇ ਦਿਨ ਹੀ ਤੁਹਾਨੂੰ ਇਸ ਦੇ ਰਿਜ਼ਲਟ ਦਿਖਣੇ ਸ਼ੁਰੂ ਹੋ ਜਾਣਗੇ। ਇਹਦੇ ਨਾਲ ਕੀ ਹੋਏਗਾ, ਇੱਕ ਤਾਂ ਤੁਹਾਡਾ ਜਿਹੜਾ ਮੈਟਾਬੋਲਿਜ਼ਮ ਸਲੋ ਹੋ ਜਾਂਦਾ ਹੈ ਨਾ, ਇਹਦੇ ਨਾਲ ਬੂਸਟ ਹੋ ਜਾਂਦਾ ਹੈ। ਜਿਹੜਾ ਮੈਟਾਬੋਲਿਜ਼ਮ ਸਲੋ ਹੋ ਜਾਂਦਾ ਹੈ, ਫਿਰ ਸਾਡੀਆਂ ਜਿਹੜੀਆਂ ਕੈਲਰੀਆਂ ਬਰਨ ਹੋਣੀਆਂ ਘੱਟ ਜਾਂਦੀਆਂ ਨੇ। ਜਦੋਂ ਸਾਡਾ ਮੈਟਾਬੋਲਿਜ਼ਮ ਫਾਸਟ ਹੋ ਜਾਂਦਾ ਹੈ, ਬੂਸਟ ਹੋ ਜਾਂਦਾ ਹੈ, ਤੇ ਫਿਰ ਉਹ ਜਿਹੜਾ ਵਾ ਸਾਡੀਆਂ ਜਿਹੜੀਆਂ ਕੈਲਰੀ ਜਿਹੜਾ ਅਸੀਂ ਖਾਂਦੇ ਹਾਂ ਭੋਜਨ, ਤੇ ਉਹਦੀਆਂ ਜਿਹੜੀਆਂ ਅਸੀਂ ਕੈਲਰੀਆਂ ਗੇਨ ਕਰਦੇ ਹਾਂ, ਉਹਨੂੰ ਜਿਹੜਾ ਵਾ ਖਰਚ ਕਰਨ ਵਿੱਚ ਹੈਲਪ ਕਰਦਾ ਹੈ। ਸਾਡੀਆਂ ਕੈਲਰੀਜ਼ ਜਲਦੀ ਜਿਹੜੀਆਂ ਵਾ ਖਰਚ ਹੋ ਜਾਂਦੀਆਂ ਨੇ ਤੇ ਇਹਦੇ ਨਾਲ ਸਾਡੇ ਅੰਦਰ ਫਾਲਤੂ ਕੈਲਰੀਆਂ ਜਮ੍ਹਾਂ ਨਹੀਂ ਹੁੰਦੀਆਂ, ਜੋ ਕਿ ਮੋਟਾਪੇ ਦਾ ਕਾਰਨ ਬਣਦਾ ਹੈ। ਤੇ ਇਸ ਕਰਕੇ ਜਦੋਂ ਕੈਲਰੀਜ਼ ਨਾਲ ਨਾਲ ਬਰਨ ਹੁੰਦੀਆਂ ਜਾਣਗੀਆਂ ਤਾਂ ਸਾਡਾ ਮੋਟਾਪਾ ਵੀ ਨਾਲ ਨਾਲ ਫੈਟ ਰਿਡਿਊਸ ਹੁੰਦੀ ਰਹੇਗੀ ਤੇ ਸਾਡਾ weight gain ਨਹੀਂ ਹੋਵੇਗਾ। ਹੋਰ ਇਹ ਇਹਦੇ ਨਾਲ ਕੀ ਹੁੰਦਾ ਹੈ ਕਿ ਜਦੋਂ ਅਸੀਂ ਕੋਈ ਵੀ ਕਿਸੇ ਫੰਕਸ਼ਨ ਤੇ, ਸਰਦੀਆਂ ਨੇ, ਜਦੋਂ ਵਿਆਹ ਸ਼ਾਦੀਆਂ ਦਾ ਸੀਜ਼ਨ ਆ, ਸਾਨੂੰ ਕਿਤੇ ਜਾਣਾ ਹੀ ਪੈਂਦਾ ਹੈ। ਤੇ ਇਹ ਨਹੀਂ ਕਿ ਕਹਿੰਦੇ ਕਿ ਅਸੀਂ ਮੂੰਹ ਦੇ ਉੱਤੇ ਹੁਣ ਜਿਹੜਾ ਵੀ ਚੇਪੀ ਲਾ ਦਾਂਗੇ ਕਿ ਅਸੀਂ ਕੁਛ ਖਾਣਾ ਹੀ ਨਹੀਂ ਹੈ। ਕਦੀ ਵੀਕ ਦੇ ਵਿੱਚ ਇੱਕ ਦੋ ਵਾਰ ਕਿਤੇ ਜਾਂਦੇ ਹਾਂ, ਸਾਡੇ ਕੋਲ ਖਾਧਾ ਵੀ ਜਾਂਦਾ ਹੈ, ਜਾਂ ਅਸੀਂ ਕਿਸੇ ਪਾਰਟੀ ਫੰਕਸ਼ਨ ਤੇ ਜਾਂਦੇ ਹਾਂ, ਜੇ ਅਸੀਂ ਕਿਸੇ ਆਫਿਸ ਵਿੱਚ ਜੋਬ ਕਰਦੇ ਹਾਂ ਤੇ ਸਾਡਾ ਆਫਿਸ ਦਾ ਕੰਮ ਹੈ ਤੇ ਆਫਿਸ ਵਿੱਚ ਵੀ ਕਿਤੇ ਕੋਈ ਸਾਨੂੰ ਜਾਂ ਚਾਹ ਪੀਣੀ ਪੈ ਜਾਂਦੀ ਆ ਮਿੱਠੇ ਵਾਲੀ, ਜਾਂ ਸਾਨੂੰ ਬਿਸਕਿਟ ਖਾਣੇ ਪੈ ਜਾਂਦੇ ਨੇ, ਜਾਂ ਕੋਈ ਪਾਰਟੀ ਵਗੈਰਾ ਦੇ ਦਿੰਦਾ ਹੈ, ਕੁਛ ਵੀ ਫਾਸਟ ਫੂਡ ਖਾਣਾ ਪੈ ਜਾਂਦਾ ਹੈ। ਤੇ ਜਦੋਂ ਸਾਡਾ ਅਸੀਂ ਇਹ ਡਰਿੰਕ ਪੀਂਦੇ ਹਾਂ, ਇਹ ਡਰਿੰਕ ਜਿਹੜੀ ਆ ਸਾਡੇ ਅੰਦਰ ਜਿਹੜੀ ਅਸੀਂ ਚੀਜ਼ ਖਾਧੀ ਹੁੰਦੀ ਆ ਉਹਦੀ ਜਿਹੜੀ ਫੈਟ ਆ ਉਹਨੂੰ ਜੰਮਣ ਨਹੀਂ ਦਿੰਦੀ, ਕਿਉਂਕਿ ਇਹ ਸਾਡੀ ਬਾਡੀ ਨੂੰ ਨਾਲ ਦੀ ਨਾਲ ਡੀਟੌਕਸ ਕਰਦੀ ਰਹਿੰਦੀ ਹੈ। ਤੇ ਜਦੋਂ ਸਾਡੀ ਬਾਡੀ ਵਾਸ਼ ਆਊਟ ਹੁੰਦੀ ਰਹੇਗੀ, ਡੀਟੌਕਸ ਹੁੰਦੀ ਰਹੇਗੀ, ਤੇ ਜਿਹੜਾ ਵੀ ਅਸੀਂ ਥੋੜ੍ਹਾ ਬਹੁਤਾ ਕੁਛ ਖਾਧਾ ਹੁੰਦਾ ਹੈ ਉਹ ਸਾਡੀ ਬਾਡੀ ਦੇ ਵਿੱਚ ਫੈਟ ਬਾਡੀ ਦੇ ਵਿੱਚ ਜੰਮੇਗਾ ਨਹੀਂ ਤੇ ਠਹਿਰੇਗਾ ਨਹੀਂ, ਤੇ ਜਿਹੜੀ ਫੈਟ ਵਾ ਉਹ ਵੀ ਨਹੀਂ ਜੰਮੇਗੀ, ਤੇ ਬਾਡੀ ਸਾਡੀ ਨਾਲ ਦੀ ਨਾਲ ਕਲੀਨ ਅਪ ਹੁੰਦੀ ਰਹੇਗੀ। ਤੇ ਇਸ ਕਰਕੇ ਇਹ ਡਰਿੰਕ ਜਿਹੜੀ ਆ ਬਹੁਤ ਜ਼ਰੂਰੀ ਆ ਜੇ ਤੁਸੀਂ ਆਪਣਾ weight ਇਸ ਸਰਦੀਆਂ ਦੇ ਵਿੱਚ ਕਰ ਘੱਟ ਕਰਨਾ ਚਾਹੁੰਦੇ ਹੋ। ਇਹਦੇ ਨਾਲ ਜਿਹੜਾ ਵਾ ਜਿਹੜੇ ਤੁਹਾਡੇ ਅੰਦਰ ਜ਼ਹਿਰੀਲੇ ਪਦਾਰਥ ਜਮ੍ਹਾਂ ਹੋ ਜਾਂਦੇ ਨੇ, ਜਿਹੜੇ ਜਿੱਦਾਂ ਅਸੀਂ ਹੁਣ ਪਰੌਂਠੇ ਵਗੈਰਾ ਖਾਂਦੇ ਹਾਂ ਤੇ ਇਹਦੇ ਨਾਲ ਆਇਲੀ ਜ਼ਿਆਦਾ ਖਾਣ ਦੇ ਨਾਲ ਸਾਡਾ ਫੈਟੀ ਲੀਵਰ ਹੋ ਜਾਂਦਾ ਹੈ। ਇਹ ਸਾਡੇ ਫੈਟੀ ਲੀਵਰ ਨੂੰ ਵੀ ਠੀਕ ਕਰਦੀ ਹੈ, ਕਿਉਂਕਿ ਜਦੋਂ ਸਾਡੀ ਐਸਿਡ ਐਸਿਡਿਟੀ, ਤੇਜ਼ਾਬ ਇਹ ਜਿਹੜਾ ਸਾਡਾ ਅੰਦਰ ਬਣਦਾ ਹੈ ਤੇ ਇਹ ਨਾਲ ਦੀ ਨਾਲ ਇਹਨੂੰ ਜਿਹੜਾ ਕਲੀਅਰ ਕਰਦੀ ਰਹਿੰਦੀ ਹੈ। ਜਦੋਂ ਅਸੀਂ ਅਸੀਂ ਇਹ ਜਿਹੜੀ ਡਰਿੰਕ ਪੀਂਦੇ ਹਾਂ ਤੇ ਇਹਦੇ ਨਾਲ ਸਾਨੂੰ ਵਾਸ਼ਰੂਮ ਵੀ ਜਿਹੜਾ ਜ਼ਿਆਦਾ ਆਉਂਦਾ ਹੈ, ਤੇ ਜਦੋਂ ਸਾਨੂੰ ਵਾਸ਼ਰੂਮ ਜ਼ਿਆਦਾ ਆਉਂਦਾ ਹੈ ਤੇ ਸਾ ਅਸੀਂ ਹੋਰ ਪਾਣੀ ਪੀਂਦੇ ਹਾਂ ਤੇ ਇਹ ਨਾਲ ਸਾਡੀ ਜਿਹੜੀ ਬੋਡੀ ਆ ਉਹ ਕਲੀਨ ਅਪ ਹੁੰਦੀ ਰਹਿੰਦੀ ਹੈ। ਬਸ ਇਹਦੇ ਵਿੱਚ ਸਾਨੂੰ ਕੁਝ ਕੁ ਗੱਲਾਂ ਦਾ ਧਿਆਨ ਰੱਖਣਾ ਪੈਂਦਾ ਹੈ। ਉਹਦੇ ਵਿੱਚ ਮੇਨਲੀ ਇਹ ਚੀਜ਼ਾਂ ਨੇ ਕਿ ਸਾਨੂੰ ਜਿਹੜਾ ਵਾ ਉਹ ਘਰ ਦਾ ਖਾਣਾ ਖਾਣਾ ਪਵੇਗਾ, ਸਿੰਪਲ, ਜ਼ਿਆਦਾ ਤੁਸੀਂ ਤਲਿਆ ਭੁੰਨਿਆ ਨਹੀਂ ਖਾਣਾ। ਹਾਂ, ਜੇ ਤੁਸੀਂ ਪਰਾਂਠੇ ਖਾਣ ਦੇ ਸ਼ੌਕੀਨ ਆ ਤਾਂ ਉਹਦੇ ਉੱਪਰ ਤੁਸੀਂ ਉਹਨੂੰ ਆਇਲੀ ਤਲ ਕੇ ਨਾ ਖਾਓ, ਜਸਟ ਉਹਨੂੰ ਮੱਖਣ ਲਗਾ ਕੇ ਤੁਸੀਂ ਖਾ ਸਕਦੇ ਹੋ। ਦੂਜੇ ਨੰਬਰ ਤੇ ਤੁਸੀਂ ਸ਼ੂਗਰ ਵਾਲੀਆਂ ਚੀਜ਼ਾਂ ਨੂੰ ਅਵੋਇਡ ਕਰ ਦਿਓ। ਸ਼ੂਗਰ ਤੁਸੀਂ ਜਿਹੜੀ ਆ ਇੱਕ ਮਹੀਨੇ ਤੱਕ ਬਿਲਕੁਲ ਵੀ ਟੱਚ ਨਹੀਂ ਕਰਨੀ ਹੈਗੀ। ਤੁਸੀਂ ਉਹਦੀ ਜਗ੍ਹਾ ਤੇ ਸ਼ੱਕਰ ਵਾਲੀ ਚਾਹ ਥੋੜ੍ਹੀ ਬਹੁਤ ਲੈ ਸਕਦੇ ਹੋ। ਜੇ ਤੁਸੀਂ ਚਾਹ ਪੀਣ ਦੇ ਆਦੀ ਹੋ ਤਾਂ ਤੁਸੀਂ ਫਿੱਕੀ ਚਾਹ ਲੈ ਲਓ। ਤੇ ਪਲੱਸ ਉਹਦੇ ਨਾਲ ਤੁਸੀਂ ਬਾਹਰ ਦਾ ਕੋਈ ਵੀ ਜੰਕ ਫੂਡ ਜਿਹੜਾ ਇੱਕ ਮਹੀਨੇ ਤੱਕ ਤੁਸੀਂ ਅਵੋਇਡ ਕਰੋਗੇ, ਕੁਛ ਵੀ ਨਹੀਂ ਖਾਓਗੇ, ਮੈਦੇ ਦੀਆਂ ਚੀਜ਼ਾਂ ਬਿਲਕੁਲ ਨਹੀਂ ਖਾਓਗੇ, ਆਟੇ ਦੀਆਂ ਚੀਜ਼ਾਂ ਘਰ ਬਣਾ ਕੇ ਤੁਸੀਂ ਖਾ ਸਕਦੇ ਹੋ। ਤੇ ਹੋ ਸਕੇ ਤਾਂ ਤੁਸੀਂ ਜਿਹੜਾ ਕਣਕ ਦਾ ਆਟਾ ਜਿਹੜਾ ਵਾ ਵਿੱਚ ਅਵੋਇਡ ਕਰੋ, ਤੁਸੀਂ ਮਲਟੀਗ੍ਰੇਨ ਆਟੇ ਦੀ, ਮੱਕੀ ਦੇ ਆਟੇ ਦੀ ਤੇ ਜਿਹੜੀ ਆ ਜਾਂ ਵੇਸਣ ਵਾਲਾ ਚੀਲਾ ਜਾਂ ਮੂੰਗੀ ਦਾਲ ਦਾ ਚੀਲਾ, ਇਹ ਤੁਸੀਂ ਪ੍ਰੈਫਰ ਕਰੋ ਕਿ ਰੋਟੀ ਵਿੱਚ ਜ਼ਿਆਦਾ ਖਾਓ। ਇੰਨੀਆਂ ਕੁ ਚੀਜ਼ਾਂ ਨੂੰ ਤੁਸੀਂ ਜਿਹੜੇ ਆਪਣੀ ਡਾਈਟ ਦੇ ਵਿੱਚ ਸ਼ਾਮਲ ਕਰੋਗੇ ਤਾਂ ਤੁਸੀਂ ਦਿਨਾਂ ਵਿੱਚ ਆਪਣਾ weight ਜਿਹੜਾ ਵਾ ਉਹ ਰਿਡਿਊਸ ਕਰ ਲਓਗੇ। ਤੇ ਇਹਦੇ ਨਾਲ ਤੁਸੀਂ ਪਾਣੀ ਜਿਹੜਾ ਵਾ ਉਹ ਤਿੰਨ ਤੋਂ ਚਾਰ ਲੀਟਰ ਪਾਣੀ ਜਿਹੜਾ ਤੁਸੀਂ ਪੀਣਾ ਹੀ ਪੀਣਾ ਹੈ, ਤੇ ਇਹਦੇ ਨਾਲ ਤੁਹਾਡੀ ਜਿਹੜੀ ਬਾਡੀ ਆ ਵਾਸ਼ ਆਊਟ ਹੁੰਦੀ ਰਹੇਗੀ ਤੇ ਇਸ ਡਰਿੰਕ ਦੇ ਨਾਲ ਤੁਹਾਡੀ ਬਾਡੀ ਜਿਹੜੀ ਆ ਡੀਟੌਕਸ ਹੋਵੇਗੀ। ਤੇ ਇੰਨੀਆਂ ਕੁ ਚੀਜ਼ਾਂ ਦੇ ਨਾਲ ਤੁਸੀਂ ਆਪਣਾ ਜਿਹੜਾ weight ਵਾ ਉਹ ਦਿਨਾਂ 'ਚ ਘਟਾ ਸਕਦੇ ਹੋ। ਤਾਂ ਤੁਹਾਨੂੰ ਵੀਹ ਤੋਂ ਪੱਚੀ ਮਿੰਟ ਜਿਹੜੇ ਆ ਆਪਣੀ ਬਾਡੀ ਤੇ ਵਰਕਆਊਟ ਜ਼ਰੂਰ ਕਰਨਾ ਪਵੇਗਾ। ਤਾਂ ਹੋ ਸਕਦਾ ਹੈ ਤੁਸੀਂ ਹੋ ਸਕਦਾ ਹੈ ਤਾਂ ਤੁਸੀਂ ਆਪਣੇ ਘਰ ਦਾ ਕੰਮ ਖੁਦ ਕਰੋ, ਇਹਦੇ ਨਾਲ ਤੁਹਾਡੀ ਜਿਹੜੀ ਬਾਡੀ ਆ ਉਹ ਵਾਰਮ ਅਪ ਹੋ ਜਾਂਦੀ ਹੈ। ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਇਹ ਵੀਡੀਓ ਤੁਹਾਡੀ ਸਮਝ ਵਿੱਚ ਆ ਗਈ ਹੋਵੇਗੀ ਕਿ ਤੁਸੀਂ ਇਹ ਪਾਣੀ ਨੂੰ, ਡਰਿੰਕ ਨੂੰ ਬਣਾ ਕੇ ਕਿਸ ਤਰ੍ਹਾਂ ਪੀਣਾ ਹੈ ਤੇ ਤੀਹ ਦਿਨ ਤੁਸੀਂ ਇਹਨੂੰ ਲਗਾਤਾਰ ਪੀਣਾ ਹੈ। ਤੇ ਇਹ ਤਸੀਰ ਵਿੱਚ ਗਰਮ ਹੁੰਦੀ ਹੈ, ਇਸ ਕਰਕੇ ਸਰਦੀਆਂ ਇਸ ਵਾਸਤੇ ਬੈਸਟ ਸੀਜ਼ਨ ਹੈ, ਕਿਉਂਕਿ ਗਰਮੀ ਦੇ ਵਿੱਚ ਇਹਦੀ ਤਸੀਰ ਗਰਮ ਹੋਣ ਕਰਕੇ ਕਈਆਂ ਨੂੰ ਇਹ ਸੂਟ ਨਹੀਂ ਹੁੰਦੀ ਹੈਗੀ ਤੇ ਸਰਦੀਆਂ ਵਿੱਚ ਆਲਮੋਸਟ ਸਾਰਿਆਂ ਨੂੰ ਸੂਟ ਹੋ ਜਾਂਦੀ ਹੈ। ਤੇ ਇਹ ਤੁਹਾਡੀ ਬਾਡੀ ਨੂੰ ਵਾਰਮ ਅਪ ਕਰਦੀ ਹੈ, ਅੰਦਰ ਹੀਟ ਪੈਦਾ ਹੁੰਦੀ ਹੈ ਤੇ ਜਿਹਦੇ ਨਾਲ ਤੁਹਾਡਾ ਮੈਟਾਬੋਲਿਜ਼ਮ ਬੂਸਟ ਹੋ ਜਾਂਦਾ ਹੈ। ਤੇ ਉਮੀਦ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਵੇਗੀ। ਜੇ ਪਸੰਦ ਆਈ ਹੋਵੇ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਫਿਰ ਤੁਹਾਨੂੰ ਕਿਸੇ ਹੋਰ ਨਵੀਂ ਤੇ ਬੈਨੀਫੀਸ਼ੀਅਲ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।